ਸਤਿ ਸ੍ਰੀ ਅਕਾਲ ਵੀਰੇ ਸਾਰਿਆਂ ਨੂੰ। ਵੀਰੇ, ਜਿਨ੍ਹਾਂ ਨੂੰ ਆਪਣਾ ਚੈਨਲ ਵਧੀਆ ਲੱਗਦਾ, ਉਹ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਤੇ ਕਮੈਂਟ ਜ਼ਰੂਰ ਕਰਿਆ ਕਰੋ, ਆਪਦਾ ਸੁਝਾਅ ਦਿਆ ਕਰੋ। ਵਿੱਚ ਵੀਰ ਵੀਡੀਓ ਦੇਖਦੇ ਨੇ, ਆਪਣੇ ਮਿੱਤਰ ਹੀ ਦੇਖਦੇ ਨੇ, ਉਹ ਅਗਲਾ ਕਹਿੰਦਾ, "ਯਾਰ ਢਿੱਲੋਂ, ਤੂੰ ਵੀਡੀਓ ਬਣਾਉਣਾ ਵਧੀਆ ਨੇਗੀਆਂ।" ਸਮਝ ਕੋਈ ਕੋਈ ਸਕਦਾ ਵੀ ਜਿਹਦੇ ਨਾਲ ਬੀਤ ਰਹੀਆਂ ਹੁੰਦੀਆਂ ਨੇ ਬਈ, ਜਿਨ੍ਹਾਂ ਦਾ ਮੁੰਡਾ ਨਸ਼ੇ 'ਚ ਲੱਗਿਆ ਹੁੰਦਾ ਹਨਾ, ਉਹਨੂੰ ਪਤਾ ਹੁੰਦਾ, ਜਾਂ ਜਿਹੜਾ ਕਰਜ਼ੇ ਦੀ ਇਹ ਚਾਂਸ ਦੇ ਵਿੱਚ ਫਸਿਆ ਹੁੰਦਾ, ਉਹਦੇ ਨਾਲ ਹੱਡ ਬੀਤੀ ਆ, ਉਹ ਦੱਸ ਸਕਦਾ। ਪਰ ਉਹ ਮੇਰੀ ਗੱਲ ਦਾ ਗੁੱਸਾ ਵੀ ਜ਼ਰੂਰ ਕਰਦਾ ਹੁੰਦਾ ਵੀ ਸ਼ਾਇਦ ਇਹਨੇ ਸਾਡੇ ਤੇ ਲਾ ਕੇ ਗੱਲ ਕਹੀ ਆ। ਮੇਰਾ ਉਹਨਾਂ ਤੇ ਹੀ ਕੋਈ ਮਤਲਬ ਨਹੀਂ ਵੀਰੇ। ਆਪਾਂ ਇਹੀ ਚੀਜ਼ ਦੂਜੇ ਲੋਕਾਂ ਨੂੰ ਦੱਸਣ ਨੂੰ ਫਿਰਦੇ ਆ ਵੀ ਇਹ ਹਾਲਾਤ ਪੰਜਾਬ ਦੇ ਵਿੱਚ ਹੋ ਰਹੇ ਨੇ। ਇਹ ਤੁਹਾਡੇ ਲਵੇ ਵੀ ਬੰਦੇ ਆਉਣਗੇ, ਤੁਹਾਡੇ ਲਵੇ ਆਉਂਦੇ ਵੀ ਨੇ, ਇਹਨਾਂ ਤੋਂ ਤੁਸੀਂ ਬਚੋ, ਸਾਰਿਆਂ ਨਾਲੋਂ ਵੱਡੀ ਗੱਲ ਆ। ਦੂਜੀ ਗੱਲ, ਆਪਾਂ ਆਪਦੀ ਇਹ ਕਹਿੰਦੇ ਨੇ ਹੁੰਦੇ ਪਾਵਰ ਬਣਾਉਣ ਲਈ, ਆਪਦੇ ਸੁਝਾਅ ਰੱਖਣ ਲਈ, ਜੇ ਹੁਣ ਆਪਾਂ ਕਿਸੇ ਨਾਲ ਗੱਲ ਕਰਨੀ ਹੋਈ, ਜੇ ਗੱਲ ਆਪਾਂ ਕਰਨੀ ਜਾਣਦੇ ਹੋਵਾਂਗੇ, ਉਕਦੇ ਨਹੀਂ ਹੋਵਾਂਗੇ, ਤਾਂ ਹੀ ਕਿਸੇ ਅਫਸਰ ਨਾਲ ਜਾਂ ਕਿਸੇ ਹੋਰ ਨਾਲ ਬੈਠ ਕੇ ਗੱਲ ਕਰ ਸਕਾਂਗੇ। ਆਪਾਂ ਆਪਦਾ ਯੂਟਿਊਬ ਚੈਨਲ ਇਸ ਲਈ ਬਣਾਇਆ ਬਈ, ਆਪਣਾ ਇਹਦੇ ਤੇ ਕੋਈ ਕਿਸੇ ਨਾਲ ਕੋਈ ਮਤਲਬ ਨਹੀਂ। ਆਪਾਂ ਯੂਟਿਊਬ ਦੇ ਫਾਇਦੇ ਦੱਸਦੇ ਸੀਗੇ, ਇਹੀ ਆਪਣੀ ਚਿੰਤਾ ਬਈ ਮੁਕਤ ਕਰਦਾ ਯੂਟਿਊਬ, ਠੀਕ ਆ। ਦੂਜੀ ਗੱਲ ਆ, ਆਪਦਾ ਮਨ ਪਰਚਾਵਾ, ਆਪਾਂ ਜਿਵੇਂ ਜ਼ਿੰਦਗੀ ਜਿਉਣਾ ਚਾਹੁੰਦੇ ਉਵੇਂ ਆ। ਯੂਟਿਊਬ ਤੁਸੀਂ ਬਣਾ ਲਓ ਚੈਨਲ ਵੀਰੇ, ਵੀਡੀਓ ਪਾਉਣੀ ਕੋਈ ਸੌਖੀ ਨਹੀਂ, ਐ ਨਹੀਂ ਪਤਾ ਦੁਪਹਿਰ ਨੂੰ ਤੁਹਾਨੂੰ ਆਪਦੀ ਨੀਂਦ ਖਰਾਬ ਕਰਨੀ ਪਵੇ। ਨੀਂਦ ਆਟੋਮੈਟਿਕ ਵੀ ਜਦੋਂ ਨਹੀਂ ਨੀਂਦ ਆਉਂਦੀ ਹੁੰਦੀ, ਆਪਾਂ ਸੋਚਦੇ ਹਾਂ ਵੀ ਕਿਹਦੇ ਨਾਲ ਗੱਲਾਂ ਕਰੀਏ, ਕੀ ਆਪਾਂ ਆਪਦਾ ਉਹ ਕਰੀਏ। ਤਕਰੀਬਨ ਮੈਂ ਤੁਹਾਨੂੰ ਹੁਣ ਦੱਸਦਾ ਵੀ ਰਿਸ਼ਤੇਦਾਰ ਵੀ ਮਾੜੇ ਕਹਿਣਗੇ, ਦੂਜੇ ਵੀ ਮਾੜਾ ਕਹੂਗਾ, ਪਰ ਮੈਨੂੰ ਇੰਨਾ ਪਤਾ ਵੀ ਜਿਉਂ ਟਾਈਮ ਬੀਤਦਾ, ਬੰਦੇ ਦਾ ਸਮਾਂ ਬਦਲਦਾ, ਤਾਂ ਉਹ ਬੰਦਿਆਂ ਨੂੰ ਵੀ ਸਮਝ ਆਉਂਦੀ ਆ ਤੇ ਨਾਲ ਨਾਲ ਵਕਤ ਪਏ ਤੋਂ ਸਾਰਾ ਕੁਛ ਹੀ ਬਈ ਚੇਂਜ ਹੁੰਦਾ ਹੁੰਦਾ ਵੀ ਆਇਆ ਤੇ ਆਪਣੇ ਨਾਲ ਹੋਇਆ ਵੀ ਆ। ਤੁਹਾਡੀਆਂ ਲੱਤਾਂ ਖਿੱਚਣ ਵਾਲੇ ਤੁਹਾਡੇ ਸਕੇ ਹੀ ਹੋਣਗੇ, ਸਾਰਿਆਂ ਨਾਲੋਂ ਪਹਿਲੀ ਗੱਲ ਤਾਂ ਤੁਹਾਨੂੰ ਮੈਂ ਦੱਸ ਦਿੰਨਾ, ਕੋਈ ਦੂਰ ਜਾਣ ਦੀ ਲੋੜ ਨਹੀਂ। ਅਗਲਾ ਕਹਿੰਦਾ, "ਯਾਰ ਇਹ KAILLA JATT ਹੀ ਆ।" KAILLA JATT ਕੀ ਹੁੰਦਾ ਬਈ? ਆਪਾਂ ਲੋਟ ਹੀ ਪੜ੍ਹੇ ਲਿਖੇ ਆ, ਮੈਂ ਐਡਾ ਕੋਈ ਵਿਗਿਆਨੀ ਨਹੀਂ, ਮੈਂ ਵੀ ਤੁਹਾਨੂੰ ਦੱਸਾਂ, ਆਪਾਂ ਆਪਦਾ ਮਨ ਆਪਦਾ ਹੌਲਾ ਕਰ ਲਈਦਾ, ਠੀਕ ਆ। ਤੇ ਕਹਿਣਗੇ, ਹੁਣ ਮੈਂ KAILLA JATT channel ਦਾ ਨਾਂ ਰੱਖਿਆ, ਉਹ ਕਹਿਣਗੇ ਉਹ ਕੈਲੇ, ਮੈਨੂੰ ਬੜੀ ਖੁਸ਼ੀ ਹੁੰਦੀ ਆ। ਬਰਨਾਲੇ ਦੇ ਵਿੱਚ ਇੱਕ ਨੰਗ ਲੰਬੜਦਾਰ ਨੇ, ਉਹਨਾਂ ਨੂੰ ਜੇ ਕੋਈ ਨੰਗ ਲੰਬੜਦਾਰ ਕਹਿ ਦੂਗਾ, ਉਹ ਕਹਿਣਗੇ ਬਹੁਤ ਖੁਸ਼ ਹੋਣਗੇ ਬਈ। ਉਹਨਾਂ ਦੇ ਮੂੰਹ ਤੇ ਵੀ ਲੋਕ ਕਹਿੰਦੇ ਨੇ ਉਹ ਖੁਸ਼ ਨੇ। ਉਵੇਂ ਜਿਵੇਂ ਆਪਾਂ ਸਿੰਪਲ ਜੱਟ ਆਂ, ਕਰਕੇ ਖਾਣਾ। ਪਰਮਾਤਮਾ ਨੇ ਕਿਹਾ ਵੀ ਸਾਰਿਆਂ ਨੂੰ ਕਿਰਤ ਵਧੀਆ, ਕਿਰਤ 'ਚ ਹੀ ਰੱਬ ਦਾ ਨਾਂ ਗਾ। ਜੇ ਤੁਸੀਂ ਕਿਰਤ ਕਰਦੇ ਹੋ ਬਈ, ਉਹੀ ਰੱਬ ਦਾ ਨਾਂ ਗਾ। ਜੇ ਤੁਸੀਂ, ਅੱਜ ਤੁਹਾਨੂੰ ਮੈਂ ਆਪਦੇ ਦਿਮਾਗ ਦੀ ਗੱਲ ਦੱਸੀ ਆ ਵੀ ਜਾਓ, ਚੰਗੀ ਗੱਲ ਆ, ਚੱਲ ਜਿਨ੍ਹਾਂ ਦੇ ਹੈਗਾ ਜਾਣ ਦਾ ਸਮਾਂ, ਜਾਓ ਤੇ ਆਪਦਾ ਰੱਬ ਦਾ ਨਾਂ ਲਓ। ਪਰ ਮੈਂ ਤੁਹਾਨੂੰ ਜਿਹੜੀ ਗੱਲ ਦੱਸਣਾ ਚਾਹੁੰਦਾ ਸੀ, ਵੀ ਆਪਾਂ ਯੂਟਿਊਬ ਚੈਨਲ ਬਣਾਇਆ ਵੀ ਆਪਦੀ ਆਵਾਜ਼ ਸਾਫ਼ ਕਰਨ ਲਈ, ਆਪਾਂ ਆਪਦਾ ਮਾਈਕ ਫੜਨ ਲਈ, ਕਿਸੇ ਮੂਹਰੇ ਬੋਲਣ ਦੀ ਸ਼ਕਤੀ ਰੱਖਣ ਲਈ, ਵੀ ਇਹ ਚੀਜ਼ਾਂ ਲਈ ਆਪਾਂ ਯੂਟਿਊਬ ਦਾ ਚੈਨਲ ਬਣਾਇਆ, ਨਾ ਕਿ ਕਿਸੇ ਨੂੰ ਠੇਸ ਪਹੁੰਚਾਉਣ ਲਈ। ਹੁਣ ਆਪਾਂ ਬੈਠ ਕੇ ਗੱਲਾਂ ਕਰਦੇ ਆਂ, ਕਰਕੇ ਉੱਥੇ ਹੀ ਛੱਡ ਦਿੰਨੇ ਆਂ। ਕੋਈ ਗਿਆਨ ਦੀ ਗੱਲ ਸ਼ਾਇਦ ਕਿਸੇ ਦੇ ਕੰਨ 'ਚ ਪੈ ਜੇ, ਪਰ ਮੈਂ ਕਿਸੇ ਤੋਂ ਸਿੱਖ, ਦੂਜਿਆਂ ਦੇ ਨਾਲ ਗੱਲਾਂ ਕਰੀਆਂ ਹੋਈਆਂ ਜਾਂ ਦੂਜਿਆਂ ਤੋਂ ਸਿੱਖ ਕੇ ਹੀ ਕਰਦਾ ਬਈ ਮੈਂ ਗੱਲਾਂ। ਕੋਈ ਆਪ ਕੋਈ ਤੁਹਾਨੂੰ ਪਹਿਲਾਂ ਵੀ ਦੱਸ ਚੁੱਕਿਆ, ਵਿਗਿਆਨੀ ਨਹੀਂ ਜਾਂ ਮੈਂ ਘਰੋਂ ਹੀ ਬਣਾ ਲੈਨਾ ਜਾਂ ਕੁਛ ਵੀ ਆ, ਵੀ ਇਹੋ ਜਿਹਾ ਕੁਛ ਨਹੀਂ। ਪਰ ਇੱਕ ਗੱਲ ਜ਼ਰੂਰ ਆ ਗਈ, ਜਿਹਦੀ ਸੋਚ ਛੋਟੀ ਹੁੰਦੀ ਆ, ਉਹਦੀ ਸੋਚ ਹਮੇਸ਼ਾ ਛੋਟੀ ਰਹਿੰਦੀ ਆ, ਜਿਹਦੀ ਵੱਡੀ ਹੁੰਦੀ ਆ, ਉਹਦੀ ਵੱਡੀ ਰਹੂਗੀ। ਇਹ ਵੀ ਗੱਲ ਮੈਂ ਤੁਹਾਨੂੰ ਦੱਸ ਦਿੰਨਾ ਗਾ ਵੀ ਜੇ ਕੋਈ ਆਪਾਂ ਗੁਰਦੁਆਰੇ ਜਾਂਦੇ ਹਾਂ, ਜਿਹੜੇ ਨੇ ਕੁਛ ਮੰਗਣਾ ਹੁੰਦਾ, ਉਹ ਗੁਰੂ ਗ੍ਰੰਥ ਸਾਹਿਬ ਦੇ ਪੈਰਾਂ ਕੰਨੀ ਝਾਕੂ। ਜਿਹੜਾ ਮਾੜੀ ਨੀਅਤ ਵਾਲਾ ਹੋਊ, ਉਹ ਲੋਕਾਂ ਦੇ ਪੈਰਾਂ ਕੰਨੀ ਝਾਕੂ। ਹੁਣ ਇਹਦਾ ਅਰਥ ਤੁਸੀਂ ਕੱਢਣਾ ਵੀ ਉਹ ਗੁਰੂ ਸਾਹਿਬ ਦੇ ਪੈਰਾਂ ਕੰਨੀ ਕਿਉਂ ਝਾਕੂ, ਮਾੜਾ ਬੰਦਾ ਪੈਰਾਂ ਕੰਨੀ ਲੋਕਾਂ ਦੇ ਕੰਨੀ ਕਿਉਂ ਝਾਕੂ। ਇਹਦਾ ਮੇਨ ਮਕਸਦ ਕੀ ਸੀਗਾ? ਜਿਹੜੀ ਮੈਂ ਗੱਲ ਕਹੀ ਹੈ, ਜਿਹੜਾ ਗੁਰੂ ਸਾਹਿਬ ਦੇ ਪੈਰਾਂ ਕੰਨੀ ਮਤਲਬ ਝਾਕਦਾ, ਗੁਰੂ ਗ੍ਰੰਥ ਸਾਹਿਬ ਕੰਨੀ ਝਾਕਦਾ, ਉਹਨੇ ਗੁਰੂ ਗ੍ਰੰਥ ਸਾਹਿਬ ਦੀ ਸੇਵਾ ਛੱਡਦਾ ਤੇ ਆਪਣੇ ਪਰਿਵਾਰ ਲਈ ਕੁਛ ਲੈ ਕੇ ਜਾਣਾ ਹੁੰਦਾ। ਜਿਹੜਾ ਬਾਹਰ ਬੈਠਾ ਲੋਕਾਂ ਦੇ ਪੈਰਾਂ ਕੰਨੀ ਝਾਕਦਾ ਹੁੰਦਾ, ਉਹਨੇ ਦੇਖਣਾ ਹੁੰਦਾ ਹੈਗਾ ਵੀ ਕਿਹਦੇ ਸਭ ਤੋਂ ਵਧੀਆ ਚੱਪਲਾਂ ਪਾਈਆਂ ਹੋਈਆਂ ਨੇ, ਆਪਾਂ ਉਹੀ ਅੱਜ ਲੈ ਕੇ ਜਾਣੀਆਂ ਨੇ, ਵੀ ਇੱਕ ਜੋੜਾ ਲੈ ਕੇ ਜਾਣਾ ਕਿ ਦੋ ਜੋੜੇ ਲੈ ਕੇ ਜਾਣੇ ਆ। ਇਹ ਗੱਲ ਮੇਰੀ ਤੁਹਾਨੂੰ ਵਧੀਆ ਲੱਗੀ ਤੇ ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਆਪਾਂ ਯੂਟਿਊਬ ਬਾਰੇ ਵੀ ਦੱਸਿਆ, ਅੱਜ ਯੂਟਿਊਬ ਦਾ ਪਾਰਟ ਆਪਾਂ 6 ਪਾਇਆ। ਇਸ ਤੋਂ ਬਾਅਦ ਜੇ ਆਪਾਂ ਨੂੰ ਯੂਟਿਊਬ ਬਾਰੇ ਹੋਰ ਕੁਛ ਪਤਾ ਲੱਗੂ ਤਾਂ ਆਪਾਂ ਤੁਹਾਨੂੰ ਹੋਰ ਕੁਛ ਵੀ ਦੱਸਾਂਗੇ ਬਾਈ।